ਫਰੀਦਕੋਟ ਦੇ ਵਿੱਚ ਸ਼ੱਕੀ ਇੱਕ ਕੁਇੰਟਲ ਪਨੀਰ ਦਹੀਂ ਦੇ ਨਾਲ ਫੜਿਆ ਤੇ ਜਾਂਚ ਲਈ ਲੈਬ ਦੇ ਵਿੱਚ ਭੇਜ ਦਿੱਤਾ ਗਿਆ। ਜੀ ਹਾਂ, ਫਰੀਦਕੋਟ ਦੇ ਕੋਟਕਪੂਰਾ ਸ਼ਹਿਰ ਦੇ ਵਿੱਚ ਸਿਹਤ ਵਿਭਾਗ ਅਤੇ ਪੁਲਿਸ ਵੱਲੋਂ ਕੀਤੀ ਗਈ ਸਾਂਝੀ ਜਾਂਚ ਦੇ ਦੌਰਾਨ ਇੱਕ ਕਾਰ ਦੇ ਵਿੱਚੋਂ ਸ਼ੱਕੀ ਪਨੀਰ ਅਤੇ ਦਹੀਂ ਬਰਾਮਦ ਕੀਤਾ ਗਿਆ। ਸਿਹਤ ਵਿਭਾਗ ਦੀ ਟੀਮ ਨੇ ਮੌਕੇ ਦੇ ਉੱਤੇ ਨਮੂਨੇ ਲਏ ਅਤੇ ਜਾਂਚ ਲਈ ਖਰੜ ਦੀ ਇੱਕ ਲੈਬ ਦੇ ਵਿੱਚ ਭੇਜ ਦਿੱਤੇ ਗਏ ਨੇ। ਰਿਪੋਰਟ ਆਉਣ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ। ਇਸ ਕਾਰਵਾਈ ਦੀ ਜਾਣਕਾਰੀ ਮਿਲਦੇ ਹੀ ਪੰਜਾਬ ਵਿਧਾਨ ਸਭਾ ਦੇ speaker Kultar Singh Sandhwan, deputy commissioner Poonamdeep Kaur, S S P doctor Pragya Jain ਅਤੇ ਹੋਰ ਸੀਨੀਅਰ ਅਧਿਕਾਰੀ ਸਿਟੀ ਪੁਲਿਸ ਸਟੇਸ਼ਨ ਪਹੁੰਚੇ ਨੇ। ਜਾਣਕਾਰੀ ਦੇ ਮੁਤਾਬਿਕ ਕੁਝ ਸਮਾਂ ਪਹਿਲਾਂ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਦੁੱਧ ਅਤੇ ਹੋਰ ਦੁੱਧ ਉਤਪਾਦਾਂ ਦੇ ਵਿੱਚ ਮਿਲਾਵਟ ਵਿਰੁੱਧ ਜਾਗਰੂਕਤਾ ਮੁਹਿੰਮ ਸ਼ੁਰੂ ਕੀਤੀ ਸੀ। ਹੁਣ ਇਸ ਮੁਹਿੰਮ ਦੇ ਅਗਲੇ ਪੜਾਅ ਦੇ ਵਿੱਚ ਮਿਲਾਵਟੀ ਸਮਾਨ ਬਣਾਉਣ ਅਤੇ ਵੇਚਣ ਵਾਲਿਆਂ ਦੇ ਵਿਰੁੱਧ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸਿਹਤ ਵਿਭਾਗ ਅਤੇ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਬਾਹਰੀ ਸ਼ਹਿਰਾਂ ਤੋਂ ਕੋਟਕਪੂਰਾ ਦੇ ਵਿੱਚ ਮਿਲਾਵਟੀ ਪਨੀਰ ਅਤੇ ਹੋਰ ਉਤਪਾਦ ਆ ਰਹੇ ਨੇ, ਜਿਸ ਤਹਿਤ ਬਠਿੰਡਾ ਦੇ ਵਿੱਚ ਇੱਕ ਕਾਰ ਦੇ ਵਿੱਚੋਂ ਲਗਭਗ ਸੱਤਰ ਕਿਲੋ ਪਨੀਰ, ਤੀਹ ਕਿਲੋ ਦਹੀਂ ਬਰਾਮਦ ਕੀਤਾ ਗਿਆ। ਮਿਲਾਵਟ ਦੇ ਸ਼ੱਕ ਵਜੋਂ ਸਿਹਤ ਵਿਭਾਗ ਨੇ ਸੈਂਪਲ ਲੈ ਕੇ ਜਾਂਚ ਲਈ ਲੈਬ ਵਿੱਚ ਭੇਜ ਦਿੱਤੇ ਗਏ ਨੇ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਕਿ ਲੋਕ ਚੰਦ ਪੈਸੇ ਕਮਾਉਣ ਦੇ ਵਾਸਤੇ ਲੋਕਾਂ ਦੀ ਸਿਹਤ ਦੇ ਨਾਲ ਅਕਸਰ ਹੀ ਖਿਲਵਾੜ ਕਰਦੇ ਰਹਿੰਦੇ ਨੇ ਅਤੇ ਲਗਾਤਾਰ ਦੁੱਧ ਤੋਂ ਬਣਨ ਵਾਲੇ ਉਤਪਾਦਾਂ ਦੇ ਵਿੱਚ ਕਾਫੀ ਜਿਹੜੀ ਕਿ ਮਿਲਾਵਟਖੋਰੀ ਦੇਖਣ ਨੂੰ ਮਿਲਦੀ ਹੈ, ਕਿਉਂਕਿ ਅਜਿਹੇ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ। ਦੁੱਧ ਨੂੰ ਗਾੜ੍ਹਾ ਕਰਨ ਦੇ ਵਾਸਤੇ ਵੀ ਉਸ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਕਿ ਚੀਜ਼ਾਂ ਪਾ ਕੇ ਜਿਹੜਾ ਕਿ ਬਾਜ਼ਾਰਾਂ ਦੇ ਵਿੱਚ ਵੇਚਿਆ ਜਾ ਰਿਹਾ। ਇਸ ਤਰੀਕੇ ਦੇ ਜਿਹੜੇ ਕਿ ਮਾਮਲੇ ਲਗਾਤਾਰ ਵਧਦੇ ਨੇ ਰਹਿੰਦੇ ਨੇ ਤੇ ਦੂਜੇ ਪਾਸੇ ਤਿਉਹਾਰਾਂ ਦੇ ਸੀਜ਼ਨ ਦੇ ਸਮੇਂ ਜਿੰਨੀਆਂ ਵੀ ਦੁੱਧ ਤੋਂ ਮਿਠਾਈਆਂ ਤਿਆਰ ਕੀਤੀਆਂ ਜਾਂਦੀਆਂ ਨੇ, ਉਹ ਨਕਲੀ ਦੁੱਧ ਤੋਂ ਬਣਾ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ, ਜਿਹਦੇ ਚੱਲਦੇ ਉਸ ਵਕਤ ਵੀ ਜਿਹੜਾ ਇਹ ਸਿਹਤ ਵਿਭਾਗ ਆ ਉਹ ਸਰਗਰਮ ਹੋ ਜਾਂਦਾ। ਪਰ ਲਗਾਤਾਰ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਦੇ ਵਿੱਚ ਕਾਫੀ ਮਿਲਾਵਟ ਦੇਖਣ ਨੂੰ ਮਿਲ ਰਹੀ ਹੈ। ਬਾਜ਼ਾਰਾਂ ਦੇ ਵਿੱਚ ਨਕਲੀ ਪਨੀਰ ਆ ਚੁੱਕਿਆ, ਤੁਸੀਂ ਪਹਿਚਾਣ ਤੱਕ ਨਹੀਂ ਕਰ ਸਕਦੇ ਕਿ ਇਹ ਪਨੀਰ ਅਸਲੀ ਹੈ ਜਾਂ ਫਿਰ ਨਕਲੀ। ਦਹੀਂ ਜੋ ਦੇਖਣ ਨੂੰ ਤੁਹਾਨੂੰ ਓਰੀਜਨਲ ਵਰਗਾ ਲੱਗਦਾ, ਪਰ ਅਸਲ ਦੇ ਵਿੱਚ ਕਈ ਥਾਵਾਂ ਦੇ ਉੱਤੇ ਜਿਹੜੇ ਕਿ ਨਕਲੀ ਦਹੀਂ ਵੀ ਜਿਹੜੀ ਵੇਚੀ ਜਾਂਦੀ ਹੈ। ਲੋਕ ਚਾਰ ਪੈਸੇ ਤੱਕ ਜ਼ਰੂਰ ਕਮਾ ਲੈਂਦੇ ਨੇ, ਪਰ ਜਿਹੜੇ ਖਰੀਦਣ ਵਾਲੇ ਨੇ ਉਹਨਾਂ ਦੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦੇ ਨੇ। ਤਾਂ ਅਜਿਹੇ ਲੋਕਾਂ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੋ ਲੋਕਾਂ ਦੀ ਸਿਹਤ ਦੇ ਨਾਲ ਲਗਾਤਾਰ ਖਿਲਵਾੜ ਕਰ ਰਹੇ ਨੇ? ਕਮੈਂਟ ਜ਼ਰੂਰ ਕਰਿਓ। Bureau report.